ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੋਈ ਵੀਡੀਓ ਨੂੰ ਸਕਿੱਪ ਨਾ ਕਰੇ। ਬੇਨਤੀ ਆ ਵੀ ਪੰਜਾਬ ਵਿੱਚ ਰਹਿੰਦੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਖਾਸ ਕਰ ਨੌਜਵਾਨ ਮੁੰਡੇ, ਰਾਤ ਨੂੰ ਜਾਂ ਇਕੱਲੇ ਬਾਹਰ ਨਾ ਜਾਇਓ, ਕਿਉਂਕਿ ਪੰਜਾਬ ਪੁਲਿਸ ਨੇ ਜਿਹੜਾ ਗੈਂਗਸਟਰ ਖਤਮ ਕਰਨ ਦੇ ਨਾਂ ਤੇ ਕਮਿਸ਼ਨ ਚਲਾਇਆ ਹੋਇਆ, ਉਹਦੇ ਵਿੱਚ ਗੈਂਗਸਟਰ ਨਹੀਂ, ਪੰਜਾਬ ਦੇ ਨੌਜਵਾਨ ਮੁੰਡੇ ਖਤਮ ਕਰਨੇ ਆ। ਉਹਨਾਂ ਨੇ ਇੱਕ ਲੱਖ ਮੁੰਡਾ ਚੱਕਣਾ ਏ। ਤੁਸੀਂ ਦੇਖਿਆ ਹੋਣਾ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ ਜਿਹਦੇ 'ਚ ਸਿਰਫ ਉਹਨਾਂ ਨੇ ਸਿੱਖ ਮੁੰਡਿਆਂ ਨੂੰ ਚੱਕਿਆ ਤੇ ਬੱਸ ਕਿਤੇ ਖਾਲੀ ਥਾਂ ਤੇ ਲੈ ਕੇ ਜਾ ਰਹੇ ਆ। ਇਹ ਚੁਰਾਸੀ ਤੇ ਪਚਾਨਵੇਂ ਵਾਲਾ ਮਾਹੌਲ ਫਿਰ ਦੁਬਾਰਾ ਬਣਾਉਣ ਨੂੰ ਫਿਰਦੇ ਆ। ਤੇ ਮੇਰੀ ਵੀ ਬੇਨਤੀ ਆ ਸਾਰਿਆਂ ਨੂੰ ਵੀਰ ਜੀ, ਪਿੰਡਾਂ ਵਿੱਚ ਅਨਾਊਂਸਮੈਂਟ ਕਰਾਓ, ਹਰੇਕ ਘਰ 'ਚ ਸ਼ਸਤਰ ਰੱਖੋ ਤੇ ਜਿਸ ਪਿੰਡ 'ਚ ਪੁਲਿਸ ਕਿਸੇ ਨੂੰ ਵੀ ਚੱਕਣ ਆਉਂਦੀ ਆ ਨਜਾਇਜ਼ ਪਰਤੇ ਦੇ ਪਰਚੇ ਦੇ ਨਾਂ ਤੇ ਵੀ ਇਹਨੇ ਆਹ ਕਰਤਾ ਜਾਂ ਉਹ ਕਰਤਾ, ਇਹਦੇ ਪਰਚਾ ਪਾਉਣਾ, ਤਾਂ ਮੇਰੇ ਵੀਰ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਪਾਵਰ ਦਾ ਇਸਤੇਮਾਲ ਕਰਿਓ। ਤੁਸੀਂ ਇੱਕ ਡੀਐਸਪੀ ਤੱਕ ਨੂੰ ਰੋਕ ਸਕਦੇ ਹੋ ਵੀ ਅਸੀਂ ਆਪ ਬੰਦੇ ਨੂੰ ਪੇਸ਼ ਕਰਾਂਗੇ ਉੱਥੇ, ਜੇ ਕਿਸੇ ਨੂੰ ਭੇਜਣਾ ਵੀ ਹੈ ਸਰਦਾਰ ਬੰਦੇ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਵੀ। ਸਾਰੇ ਇੱਕ ਦੂਜੇ ਨਾਲ ਅੜ ਕੇ ਖੜ ਜਾਓ। ਇਹ ਸਮਾਂ ਇਕੱਠੇ ਹੋਣ ਦਾ ਮੇਰਾ ਵੀਰ, ਇਸ ਵਾਰ ਇਕੱਠੇ ਹੋ ਜਾਓ। ਜੇ ਇਸ ਵਾਰ ਵੀ ਨਾ ਹੋਏ ਤਾਂ ਕਦੇ ਨਹੀਂ ਤੁਸੀਂ ਹੋ ਸਕਦੇ, ਅਗਲੇ ਐਂ ਹੀ ਤੁਹਾਨੂੰ ਮਾਰਦੇ ਰਹਿਣਗੇ। ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਇਸ ਵਾਰ ਇਕੱਠੇ ਹੋ ਜਾਓ ਤੇ ਖਾਲਿਸਤਾਨ ਦੇ ਝੰਡੇ ਹੇਠ ਸਾਰੇ ਇਕੱਠੇ ਹੋਵੋ। ਖਾਲਿਸਤਾਨ ਦਾ ਝੰਡਾ ਕਿਹੜਾ ਏ? ਆਪਣਾ ਨਿਸ਼ਾਨ ਸਾਹਿਬ। ਸਾਰੇ ਉਸ ਝੰਡੇ ਹੇਠ ਇਕੱਠੇ ਹੋਵੋ, ਪਿੰਡਾਂ ਪਿੰਡਾਂ 'ਚ ਅਨਾਊਂਸਮੈਂਟਾਂ ਕਰਾਓ। ਵੀਰ ਜੀ, ਮੈਂ ਦੁਬਾਰਾ ਕਹਿ ਰਿਹਾ ਵਾਂ, ਸਾਰਿਆਂ ਨੂੰ ਇਨਫੋਰਮ ਕਰੋ, ਸਾਰਿਆਂ ਨੂੰ ਦੱਸ ਦਿਓ ਕਿ ਪੰਜਾਬ ਪੁਲਿਸ ਕਿਸੇ ਨੂੰ ਵੀ ਚੱਕ ਸਕਦੀ ਆ, ਉਹ ਕਿਸੇ ਦੀ ਸਕੀ ਨਹੀਂ ਹੈਗੀ। ਨਾ ਉਹ ਪਚਾਨਵੇਂ 'ਚ ਸੀ, ਨਾ ਉਹਨੇ ਹੁਣ ਹੋਣਾ ਵਾ। ਪੱਗਾਂ 'ਚ ਸਿਰਫ ਉਹਨਾਂ ਨੇ ਸਿਰ ਫਸਾਏ ਹੋਏ ਨੇ। ਇਹ ਕੇ ਪੀ ਐਸ ਗਿੱਲ ਦੀਆਂ ਨਜਾਇਜ਼ ਔਲਾਦਾਂ ਨੇ ਸਾਰੀਆਂ। ਜੇ ਤੁਸੀਂ ਸੋਚਦੇ ਹੋ ਵੀ ਸਾਡੇ ਹੀ ਕੋਈ ਰਿਸ਼ਤੇਦਾਰ ਲੱਗੇ ਹੋਏ ਨੇ, ਇਹ ਲੱਗੇ ਨੇ, ਤੁਹਾਡੇ ਮੁੰਡੇ ਨੂੰ ਬਖਸ਼ ਦੇਣਗੇ, ਇਹ ਬਾਕੀਆਂ ਦੇ ਮੁੰਡਿਆਂ ਨੂੰ ਨਹੀਂ ਬਖਸ਼ਣ ਲੱਗੇ। ਤਾਂ ਸਾਰਿਆਂ ਨੂੰ ਵਾਰਨਿੰਗ ਆ, ਕੋਈ ਵੀ ਕਿਸੇ ਵੀ ਪੁਲਿਸ ਵਾਲੇ ਤੇ ਭਰੋਸਾ ਨਾ ਕਰਿਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਕੋਈ ਵੀਡੀਓ ਨੂੰ ਸਕਿੱਪ ਨਾ ਕਰੇ। ਬੇਨਤੀ ਆ ਵੀ ਪੰਜਾਬ ਵਿੱਚ ਰਹਿੰਦੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਖਾਸ ਕਰ ਨੌਜਵਾਨ ਮੁੰਡੇ, ਰਾਤ ਨੂੰ ਜਾਂ ਇਕੱਲੇ ਬਾਹਰ ਨਾ ਜਾਇਓ, ਕਿਉਂਕਿ ਪੰਜਾਬ ਪੁਲਿਸ ਨੇ ਜਿਹੜਾ ਗੈਂਗਸਟਰ ਖਤਮ ਕਰਨ ਦੇ ਨਾਂ ਤੇ ਕਮਿਸ਼ਨ ਚਲਾਇਆ ਹੋਇਆ, ਉਹਦੇ ਵਿੱਚ ਗੈਂਗਸਟਰ ਨਹੀਂ, ਪੰਜਾਬ ਦੇ ਨੌਜਵਾਨ ਮੁੰਡੇ ਖਤਮ ਕਰਨੇ ਆ। ਉਹਨਾਂ ਨੇ ਇੱਕ ਲੱਖ ਮੁੰਡਾ ਚੱਕਣਾ ਏ। ਤੁਸੀਂ ਦੇਖਿਆ ਹੋਣਾ ਇੱਕ ਵੀਡੀਓ ਸਰਕੂਲੇਟ ਹੋ ਰਹੀ ਹੈ ਜਿਹਦੇ 'ਚ ਸਿਰਫ ਉਹਨਾਂ ਨੇ ਸਿੱਖ ਮੁੰਡਿਆਂ ਨੂੰ ਚੱਕਿਆ ਤੇ ਬੱਸ ਕਿਤੇ ਖਾਲੀ ਥਾਂ ਤੇ ਲੈ ਕੇ ਜਾ ਰਹੇ ਆ। ਇਹ ਚੁਰਾਸੀ ਤੇ ਪਚਾਨਵੇਂ ਵਾਲਾ ਮਾਹੌਲ ਫਿਰ ਦੁਬਾਰਾ ਬਣਾਉਣ ਨੂੰ ਫਿਰਦੇ ਆ। ਤੇ ਮੇਰੀ ਵੀ ਬੇਨਤੀ ਆ ਸਾਰਿਆਂ ਨੂੰ ਵੀਰ ਜੀ, ਪਿੰਡਾਂ ਵਿੱਚ ਅਨਾਊਂਸਮੈਂਟ ਕਰਾਓ, ਹਰੇਕ ਘਰ 'ਚ ਸ਼ਸਤਰ ਰੱਖੋ ਤੇ ਜਿਸ ਪਿੰਡ 'ਚ ਪੁਲਿਸ ਕਿਸੇ ਨੂੰ ਵੀ ਚੱਕਣ ਆਉਂਦੀ ਆ ਨਜਾਇਜ਼ ਪਰਤੇ ਦੇ ਪਰਚੇ ਦੇ ਨਾਂ ਤੇ ਵੀ ਇਹਨੇ ਆਹ ਕਰਤਾ ਜਾਂ ਉਹ ਕਰਤਾ, ਇਹਦੇ ਪਰਚਾ ਪਾਉਣਾ, ਤਾਂ ਮੇਰੇ ਵੀਰ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਆਪਣੀ ਪਾਵਰ ਦਾ ਇਸਤੇਮਾਲ ਕਰਿਓ। ਤੁਸੀਂ ਇੱਕ ਡੀਐਸਪੀ ਤੱਕ ਨੂੰ ਰੋਕ ਸਕਦੇ ਹੋ ਵੀ ਅਸੀਂ ਆਪ ਬੰਦੇ ਨੂੰ ਪੇਸ਼ ਕਰਾਂਗੇ ਉੱਥੇ, ਜੇ ਕਿਸੇ ਨੂੰ ਭੇਜਣਾ ਵੀ ਹੈ ਸਰਦਾਰ ਬੰਦੇ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਵੀ। ਸਾਰੇ ਇੱਕ ਦੂਜੇ ਨਾਲ ਅੜ ਕੇ ਖੜ ਜਾਓ। ਇਹ ਸਮਾਂ ਇਕੱਠੇ ਹੋਣ ਦਾ ਮੇਰਾ ਵੀਰ, ਇਸ ਵਾਰ ਇਕੱਠੇ ਹੋ ਜਾਓ, ਜੇ ਇਸ ਵਾਰ ਵੀ ਨਾ ਹੋਏ ਤਾਂ ਕਦੇ ਨਹੀਂ ਤੁਸੀਂ ਹੋ ਸਕਦੇ, ਅਗਲੇ ਐਂ ਹੀ ਤੁਹਾਨੂੰ ਮਾਰਦੇ ਰਹਿਣਗੇ। ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਇਸ ਵਾਰ ਇਕੱਠੇ ਹੋ ਜਾਓ ਤੇ ਖਾਲਿਸਤਾਨ ਦੇ ਝੰਡੇ ਹੇਠ ਸਾਰੇ ਇਕੱਠੇ ਹੋਵੋ। ਖਾਲਿਸਤਾਨ ਦਾ ਝੰਡਾ ਕਿਹੜਾ ਏ? ਆਪਣਾ ਨਿਸ਼ਾਨ ਸਾਹਿਬ। ਸਾਰੇ ਉਸ ਝੰਡੇ ਹੇਠ ਇਕੱਠੇ ਹੋਵੋ, ਪਿੰਡਾਂ ਪਿੰਡਾਂ 'ਚ ਅਨਾਊਂਸਮੈਂਟਾਂ ਕਰਾਓ। ਵੀਰ ਜੀ, ਮੈਂ ਦੁਬਾਰਾ ਕਹਿ ਰਿਹਾ ਵਾਂ, ਸਾਰਿਆਂ ਨੂੰ ਇਨਫੋਰਮ ਕਰੋ, ਸਾਰਿਆਂ ਨੂੰ ਦੱਸ ਦਿਓ ਕਿ ਪੰਜਾਬ ਪੁਲਿਸ ਕਿਸੇ ਨੂੰ ਵੀ ਚੱਕ ਸਕਦੀ ਆ, ਉਹ ਕਿਸੇ ਦੀ ਸਕੀ ਨਹੀਂ ਹੈਗੀ। ਨਾ ਉਹ ਪਚਾਨਵੇਂ 'ਚ ਸੀ, ਨਾ ਉਹਨੇ ਹੁਣ ਹੋਣਾ ਵਾ। ਪੱਗਾਂ 'ਚ ਸਿਰਫ ਉਹਨਾਂ ਨੇ ਸਿਰ ਫਸਾਏ ਹੋਏ ਨੇ। ਇਹ ਕੇ ਪੀ ਐਸ ਗਿੱਲ ਦੀਆਂ ਨਜਾਇਜ਼ ਔਲਾਦਾਂ ਨੇ ਸਾਰੀਆਂ। ਜੇ ਤੁਸੀਂ ਸੋਚਦੇ ਹੋ ਵੀ ਸਾਡੇ ਹੀ ਕੋਈ ਰਿਸ਼ਤੇਦਾਰ ਲੱਗੇ ਹੋਏ ਨੇ, ਇਹ ਲੱਗੇ ਨੇ, ਤੁਹਾਡੇ ਮੁੰਡੇ ਨੂੰ ਬਖਸ਼ ਦੇਣਗੇ, ਇਹ ਬਾਕੀਆਂ ਦੇ ਮੁੰਡਿਆਂ ਨੂੰ ਨਹੀਂ ਬਖਸ਼ਣ ਲੱਗੇ। ਤਾਂ ਸਾਰਿਆਂ ਨੂੰ ਵਾਰਨਿੰਗ ਆ, ਕੋਈ ਵੀ ਕਿਸੇ ਵੀ ਪੁਲਿਸ ਵਾਲੇ ਤੇ ਭਰੋਸਾ ਨਾ ਕਰਿਓ। ਵਾਹਿਗੁਰੂ ਖਾਲਸਾ।